ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਦਿਖਾ ਰਹੇ ਹਾਂ ਪਟਿਆਲੇ ਵੱਡੀ ਨਦੀ ਦੀਆਂ ਲਾਈਵ ਤਸਵੀਰਾਂ। ਅਜੇ ਅੰਡਰ ਕੰਟਰੋਲ ਏ ਤੇ ਇਹਦਾ ਕਾਫੀ ਜ਼ਿਆਦਾ ਰੌਲਾ ਪੈ ਰਿਹਾ, ਪਰ ਇਸ ਤਰ੍ਹਾਂ ਦੀ ਅਜੇ ਤੱਕ ਕੋਈ ਗੱਲ ਨਹੀਂ। ਦੂਜੇ ਪਾਸੇ ਸਫਾਈ ਹੁਣ ਹੋ ਰਹੀ ਹੈ ਜੀ। ਆਹ ਸਫਾਈ ਹੋ ਰਹੀ, ਤੁਹਾਨੂੰ ਦੂਜੇ ਪਾਸੇ ਦਿਖਾ ਦਿੰਦੇ ਆ। ਤੇ ਲੋਕ ਵੇਖਣ ਵੀ ਆ ਰਹੇ ਨੇ, ਕਿਉਂਕਿ 2023 ਦੇ ਵਿੱਚ ਪਟਿਆਲੇ ਕਾਫੀ ਪਾਣੀ ਆਇਆ ਸੀ ਅਰਬਨ ਅਸਟੇਟ ਤੇ ਹੋਰ ਏਰੀਏ ਦੇ ਵਿੱਚ, ਤੇ ਲੋਕਾਂ ਦੇ ਵਿੱਚ ਉਹ ਡਰ ਦਾ ਮਾਹੌਲ ਜਿਹੜਾ ਬਣਿਆ ਹੋਇਆ, ਤੇ ਤਾਂ ਲੋਕ ਵਾਰ-ਵਾਰ ਇੱਥੇ ਦੇਖਣ ਆ ਰਹੇ ਨੇ। ਇੱਧਰ ਸਫਾਈ ਹੋ ਰਹੀ ਹੈ, ਹੁਣ ਸਫਾਈ ਕੀਤੀ ਜਾ ਰਹੀ ਹੈ, ਜਦੋਂ ਵੀ ਪਾਣੀ ਆਉਣ ਦੇ ਚਾਂਸ, ਮਤਲਬ ਕਿ ਡਰ ਜਿਹੜਾ ਉਹ ਬਣਿਆ ਹੋਇਆ ਵੀ ਪਾਣੀ ਕਿਸੇ ਵੀ ਟਾਈਮ ਕੋਈ ਵੀ ਜਿਹੜਾ ਖਤਰੇ ਦਾ ਸਾਹਮਣਾ ਜਿਹੜਾ ਉਹ ਕਰਨਾ ਪੈ ਸਕਦਾ। ਉਹ ਸਫਾਈ ਵਾਲੀ ਮਸ਼ੀਨ ਲੱਗੀ ਹੋਈ ਹੈ।